ਮਹਾਰਾਸ਼ਟਰ ਦੇ ਨਾਂਦੇੜ ਸ਼ਹਿਰ ਦੇ ਜੂਨਾਘਾਟ ਇਲਾਕੇ ਵਿੱਚ ਇੱਕ ਦੁਖਦਾਇਕ ਘਟਨਾ ਸਾਹਮਣੇ ਆਈ ਹੈ। ਇੱਥੋਂ ਇੱਕ ਪਰਿਵਾਰ ਨੇ ਆਪਣੀ ਧੀ ਦੇ ਪ੍ਰੇਮ ਸੰਬੰਧਾਂ ਦਾ ਵਿਰੋਧ ਕਰਦੇ ਹੋਏ ਉਸ ਦੇ ਪ੍ਰੇਮੀ ਦਾ ਕਥਿਤ ਤੌਰ ਤੇ ਕਤਲ ਕਰ ਦਿੱਤਾ ਹੈ। ਪੁਲਿਸ ਮੁਤਾਬਕ ਸ਼ਕਸ਼ਮ ਟਾਟੇ ਅਤੇ ਆਚਲ ਮਾਮੀਵਾਰ ਪਿਛਲੇ 3 ਸਾਲਾਂ ਤੋਂ ਇੱਕ ਦੂਜੇ ਨਾਲ ਪਿਆਰ ਕਰਦੇ ਸਨ, ਪਰ ਆਚਲ ਦਾ ਪਰਿਵਾਰ ਇਸ ਰਿਸ਼ਤੇ ਦੇ ਸਖਤ ਖਿਲਾਫ ਸੀ ਕਿਉਂਕਿ ਉਹਨਾਂ ਦੀ ਜਾਤ ਪਾਤ ਵੱਖ-ਵੱਖ ਸੀ। ਸ਼ਕਸ਼ਮ ਦੇ ਕਤਲ ਤੋਂ ਬਾਅਦ ਉਸ ਦੀ ਪ੍ਰੇਮਿਕਾ ਆਚਲ ਨੇ ਉਸ ਦੀ ਲਾਸ਼ ਉੱਤੇ ਹਲਦੀ ਅਤੇ ਸਿੰਦੂਰ ਲਗਾਇਆ ਅਤੇ ਉਸ ਨਾਲ ਵਿਆਹ ਕਰ ਲਿਆ। ਆਚਲ ਨੇ ਇਹ ਹਲਦੀ ਅਤੇ ਸਿੰਦੂਰ ਆਪਣੇ ਮੱਥੇ ਉੱਤੇ ਵੀ ਲਗਾਇਆ। ਇਸ ਤੋਂ ਬਾਅਦ ਉਸ ਨੇ ਐਲਾਨ ਕੀਤਾ ਕਿ ਉਹ ਹੁਣ ਸ਼ਕਸ਼ਮ ਦੇ ਘਰ ਹੀ ਰਹੇਗੀ। ਆਚਲ ਨੇ ਕਿਹਾ, ਮੇਰਾ ਪ੍ਰੇਮੀ ਮਰ ਕੇ ਵੀ ਜਿੱਤ ਗਿਆ ਅਤੇ ਮੇਰੇ ਮਾਪੇ ਉਸ ਨੂੰ ਮਾਰ ਕੇ ਵੀ ਹਾਰ ਗਏ। ਉਹਨਾਂ ਨੇ ਕਿਹਾ ਕਿ ਸਾਡੇ ਪਰਿਵਾਰ ਵਾਲੇ ਇਸ ਦਾ ਵਿਰੋਧ ਕਰ ਰਹੇ ਸਨ ਕਿਉਂਕਿ ਅਸੀਂ ਵੱਖ-ਵੱਖ ਜਾਤਾਂ ਦੇ ਸੀ। ਆਚਲ ਨੇ ਮੀਡੀਆ ਦੇ ਸਾਹਮਣੇ ਆਪਣਾ ਪੱਖ ਰੱਖਿਆ। ਆਚਲ ਨੇ ਕਿਹਾ, ਸ਼ਕਸ਼ਮ ਕੁਝ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਰਿਹਾ ਹੋਇਆ ਸੀ ਅਤੇ ਉਦੋਂ ਤੋਂ ਹੀ ਉਸ ਨੂੰ ਮੇਰੇ ਪਰਿਵਾਰ ਵੱਲੋਂ ਧਮਕੀਆਂ ਮਿਲ ਰਹੀਆਂ ਸਨ। ਆਚਲ ਨੇ ਕਿਹਾ ਕਿ ਵੀਰਵਾਰ ਸ਼ਾਮ ਕਰੀਬ 5:45 ਵਜੇ ਪਰਿਵਾਰ ਨੇ ਸ਼ਕਸ਼ਮ ਨੂੰ ਮਾਰਨ ਲਈ ਜਾਲ ਫਸਾਇਆ ਅਤੇ ਉਸ ਉੱਤੇ ਹਮਲਾ ਕਰ ਦਿੱਤਾ। ਪੁਲਿਸ ਮੁਤਾਬਕ ਆਚਲ ਦੇ ਪਿਤਾ ਗਜਾਨਨ ਮਾਮੀਡਵਾਰ ਨੇ ਅਤੇ ਭਰਾ ਸਾਹਿਲ ਅਤੇ ਹਿਮੇਸ਼ ਨੇ ਸ਼ਕਸ਼ਮ ਨੂੰ ਕਥਿਤ ਤੌਰ ਤੇ ਗੋਲੀ ਮਾਰ ਦਿੱਤੀ ਅਤੇ ਉਸ ਤੋਂ ਬਾਅਦ ਫਿਰ ਉਹ ਫਰਾਰ ਹੋ ਗਏ ਅਤੇ ਉਸ ਤੋਂ ਪਹਿਲਾਂ ਗੋਲੀ ਮਾਰਨ ਤੋਂ ਪਹਿਲਾਂ ਉਸ ਉੱਤੇ ਕਈ ਵਾਰ ਵੀ ਕੀਤੇ ਗਏ ਅਤੇ ਉਸ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ। ਇਹ ਵੀ ਪਤਾ ਲੱਗਾ ਕਿ ਮ੍ਰਿਤਕ ਅਤੇ ਮੁਲਜ਼ਮ ਦੋਵਾਂ ਦਾ ਪਹਿਲਾਂ ਤੋਂ ਅਪਰਾਧਿਕ ਰਿਕਾਰਡ ਹੈ। ਸ਼ਕਸ਼ਮ ਦੇ ਪਰਿਵਾਰ ਦਾ ਦਾਅਵਾ ਹੈ ਕਿ ਕਤਲ ਤੋਂ 2 ਘੰਟੇ ਪਹਿਲਾਂ ਆਚਲ ਦੀ ਮਾਂ ਜੈਸ਼ਰੀ ਮਾਮੀ ਡਬਾਰ ਉਹਨਾਂ ਦੇ ਘਰ ਆਈ ਅਤੇ ਉਸ ਨੂੰ ਖੁੱਲ੍ਹੇਆਮ ਧਮਕੀ ਦਿੱਤੀ ਸੀ। ਆਚਲ ਨੇ ਮੀਡੀਆ ਨੂੰ ਦੱਸਿਆ, ਸ਼ਕਸ਼ਮ ਅਤੇ ਮੈਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ, ਪਰ ਮੇਰੇ ਪਰਿਵਾਰ ਨੂੰ ਇਹ ਮਨਜ਼ੂਰ ਨਹੀਂ ਸੀ। ਉਹਨਾਂ ਨੇ ਕਿਹਾ, ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਹੀ ਸ਼ਕਸ਼ਮ ਨੂੰ ਮਾਰਨ ਦੀ ਯੋਜਨਾ ਬਣਾਈ ਗਈ ਸੀ। ਮੈਨੂੰ ਵੀ ਧਮਕੀ ਦਿੱਤੀ ਗਈ ਸੀ। ਇਹ ਕਤਲ ਜਾਤ ਅਤੇ ਨਫ਼ਰਤ ਦਾ ਕਾਰਨ ਬਣਿਆ। ਆਚਲ ਨੇ ਕਿਹਾ, ਸ਼ਕਸ਼ਮ ਹੁਣ ਨਹੀਂ ਰਿਹਾ, ਪਰ ਮੈਂ ਅਜੇ ਵੀ ਉਸ ਨੂੰ ਪਿਆਰ ਕਰਦੀ ਹਾਂ। ਮੈਂ ਉਸ ਦੇ ਘਰ ਹੀ ਰਹਾਂਗੀ। ਸ਼ਕਸ਼ਮ ਦੀ ਮਾਂ ਦੀ ਸ਼ਿਕਾਇਤ ਦੇ ਆਧਾਰ ਉੱਤੇ ਇਤਵਾਰਾ ਪੁਲਿਸ ਨੇ ਗਜ਼ਾਨਨ ਮਾਮੀਡਵਾਰ ਸਮੇਤ 6 ਲੋਕਾਂ ਖਿਲਾਫ ਕਤਲ ਅਤੇ ਤਸ਼ੱਦਦ ਦਾ ਮਾਮਲਾ ਦਰਜ ਕੀਤਾ ਹੈ। ਪੁਲਿਸ ਨੇ ਕਿਹਾ ਕਿ ਸਾਰੇ ਮੁਲਜ਼ਮਾਂ ਨੂੰ ਸਿਰਫ 12 ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰ ਲਿਆ ਗਿਆ। ਆਚਲ ਦੀ ਮਾਂ, ਪਿਤਾ ਅਤੇ ਭਰਾ ਸਾਰੇ ਹਿਰਾਸਤ ਵਿੱਚ ਹਨ। ਆਚਲ ਨੇ ਗੁੱਸੇ ਵਿੱਚ ਕਿਹਾ, ਮੇਰੇ ਪਿਤਾ ਅਤੇ ਮੇਰੇ ਭਰਾ ਨੇ ਮੇਰੇ ਸ਼ਕਸ਼ਮ ਨੂੰ ਮਾਰ ਦਿੱਤਾ ਹੈ। ਹਾਲਾਂਕਿ ਉਹ ਉਸ ਨੂੰ ਮਾਰ ਕੇ ਵੀ ਹਾਰ ਗਏ, ਜਦ ਕਿ ਸ਼ਕਸ਼ਮ ਮਰ ਕੇ ਵੀ ਜਿੱਤ ਗਿਆ, ਕਿਉਂਕਿ ਸਾਡਾ ਪਿਆਰ ਅਜੇ ਵੀ ਜਿੰਦਾ ਹੈ। ਪੂਰੀ ਘਟਨਾ ਦਾ ਵੇਰਵਾ ਦਿੰਦੇ ਹੋਏ ਉਹਨਾਂ ਨੇ ਕਿਹਾ, ਮੈਂ ਪਿਛਲੇ 3 ਸਾਲਾਂ ਤੋਂ ਸਕਸ਼ਮ ਤਾਟੇ ਨਾਲ ਪ੍ਰੇਮ ਸੰਬੰਧਾਂ ਵਿੱਚ ਸੀ। ਮੇਰੇ ਪਰਿਵਾਰ ਨੂੰ ਇਹ ਮਨਜ਼ੂਰ ਨਹੀਂ ਸੀ, ਇਸ ਲਈ ਉਹਨਾਂ ਨੇ ਉਸ ਨੂੰ ਇਸ ਤਰ੍ਹਾਂ ਮਾਰ ਦਿੱਤਾ। ਆਚਲ ਕਹਿੰਦੀ ਹੈ ਕਿ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਪਰ ਮੇਰੇ ਪਿਤਾ ਨੂੰ ਇਹ ਮਨਜ਼ੂਰ ਨਹੀਂ ਸੀ ਕਿਉਂਕਿ ਉਹਨਾਂ ਦੀ ਜਾਤ ਵੱਖਰੀ ਸੀ। ਉਹ ਕਹਿੰਦੇ ਸਨ, ਤੂੰ ਕਿਸੇ ਹੋਰ ਨਾਲ ਗੱਲ ਕਰ ਸਕਦੀ ਹੈ, ਮੈਂ ਤੇਰਾ ਵਿਆਹ ਕਰ ਦੇਵਾਂਗਾ, ਪਰ ਉਸ ਨਾਲ ਗੱਲ ਕਰਨਾ ਬੰਦ ਕਰ ਦਿਓ। FIR ਦੇ ਅਨੁਸਾਰ ਮੁਲਜ਼ਮ ਦੀ ਭਾਲ ਕਰਦੇ ਸਮੇਂ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਕਿ ਉਹ ਅਪਰਾਧ ਨੂੰ ਅੰਜਾਮ ਦੇ ਕੇ ਪਰਭਣੀ ਦੇ ਮਣਵਤ ਵਿੱਚ ਆਪਣੇ ਰਿਸ਼ਤੇਦਾਰਾਂ ਕੋਲ ਰਹਿਣ ਲਈ ਚਲਾ ਗਿਆ। ਪੁਲਿਸ ਦੇ ਅਨੁਸਾਰ ਗਜਾਨਨ ਮਾਮੀਡਵਾਰ, ਜੋ ਕਿ 45 ਸਾਲ ਦਾ ਹੈ, ਸਾਹਿਲ ਗਜਾਨਨ ਮਾਮੀਡਵਾਰ, ਜੋ ਕਿ 25 ਸਾਲ ਦਾ ਹੈ, ਨੇ ਮਿਲੀ ਭੁਗਤ ਅਤੇ ਸਾਜ਼ਿਸ਼ ਵਿੱਚ ਅਪਰਾਧ ਕਰਨ ਦੀ ਗੱਲ ਕਬੂਲ ਕਰ ਲਈ ਹੈ। ਨਾਂਦੇੜ ਦੇ DSP ਪ੍ਰਸ਼ਾਂਤ ਸ਼ਿੰਦੇ ਦੇ ਅਨੁਸਾਰ ਸਕਸ਼ਮ ਤਾਟੇ 20 ਸਾਲ ਜੋ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀ। ਅਸੀਂ ਮੁਲਜ਼ਮ ਗ੍ਰਿਫਤਾਰ ਕਰ ਲਏ ਹਨ। ਇਸ ਮਾਮਲੇ ਵਿੱਚ ਅੱਗੇ ਦੀ ਜਾਂਚ ਜਾਰੀ ਹੈ। ਪੁਲਿਸ ਨੇ ਇਹ ਵੀ ਦੱਸਿਆ ਕਿ ਇਸ ਮਾਮਲੇ ਵਿੱਚ ਭਾਰਤੀ ਦੰਡ ਸੰਹਿਤਾ ਦੀਆਂ ਧਾਰਾਵਾਂ 103, 61 ਕਲੋਜ਼ 2, 189, 190, 191 ਕਲੋਜ਼ 2 ਅਤੇ 193 ਕਲੋਜ਼ 3 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਪੁਲਿਸ ਨੇ ਕਿਹਾ ਕਿ ਇਸ ਮਾਮਲੇ ਵਿੱਚ ਕੁੱਲ 6 ਮੁਲਜ਼ਮ ਹਨ। ਇਹਨਾਂ ਵਿੱਚ ਜੈਸਰੀ ਮਦਨ ਸਿੰਘ ਠਾਕੁਰ, ਗਜ਼ਾਨਨ ਬਾਲਾਜੀ ਰਾਓ ਮਾਮੀਡਵਾਰ, ਸਾਹਿਲ ਮਾਮੀਡਵਾਰ, ਹਿਮੇਸ਼ ਮਾਮੀਡਵਾਰ, ਸੋਮੇਸ਼ ਸੁਭਾਸ਼ ਲੱਕੇ, ਵੇਦਾਂਤ ਅਸ਼ੋਕ ਕੁੰਦੇਕਰ ਸ਼ਾਮਲ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਸੋ ਇੱਕ ਪ੍ਰੇਮੀ ਜੋ ਪਿਆਰ ਦੀ ਬਲੀ ਚੜ੍ਹ ਚੁੱਕਿਆ ਹੈ ਅਤੇ ਇਹ ਪਿਆਰ ਕਥਾ, ਪ੍ਰੇਮ ਕਥਾ ਪੂਰੇ ਮਹਾਰਾਸ਼ਟਰ ਅਤੇ ਹੁਣ ਪੂਰੇ ਭਾਰਤ ਦੇ ਵਿੱਚ ਵਾਇਰਲ ਹੋ ਰਹੀ ਹੈ।